ਮੈਂ ਬਾਲ ਸੁਰੱਖਿਆ ਅਫਸਰ ਸੁਨੀਲ ਜੋਸ਼ੀ, ਗੁਰੂ ਨਾਨਕ ਦੇਵ ਜੀ ਤੇ ਮਾਤਾ ਸੁਲੱਖਣੀ ਜੀ ਦੇ ਵਿਆਹ ਪੁਰਬ ਤੇ ਸਾਰੇ ਜ਼ਿਲ੍ਹਾ ਨਿਵਾਸੀਆਂ ਨੂੰ ਵਧਾਈ ਦਿੰਦਾ ਤੇ ਉਹਨਾਂ ਨੂੰ ਇੱਕ ਅਪੀਲ ਕਰਦਾ ਕਿ ਜਿਹੜਾ ਪੰਜਾਬ ਸਰਕਾਰ ਦਾ ਉਪਰਾਲਾ ਚੱਲ ਰਿਹਾ, ਜਿਹਦੇ ਵਿੱਚ ਉਹ ਕਹਿ ਰਹੇ ਕਿ ਭੀਖ ਮੰਗਣ ਵਾਲੇ ਬੱਚਿਆਂ ਨੂੰ ਭੀਖ ਨਹੀਂ ਦੇਣੀ, ਉਹਨਾਂ ਬੱਚਿਆਂ ਦੀ ਇਨਫੋਰਮੇਸ਼ਨ ਸਾਡੇ ਡਿਪਾਰਟਮੈਂਟ ਨੂੰ ਦੇਵੋ ਜਾਂ 1098, 1098 ਤੇ ਤੁਸੀਂ ਉਹਦੀ ਕੰਪਲੇਂਟ ਕਰੋ। ਜੇਕਰ ਤੁਸੀਂ, ਮੈਂ ਬੜੀ ਵਾਰੀ ਕਹਿ ਚੁੱਕਿਆ, ਇਹ ਸਾਡੇ ਡਿਪਾਰਟਮੈਂਟ ਜਾਂ ਸਾਡੇ ਦੁਆਰਾ ਕੀਤੀਆਂ ਰੇਡਾਂ ਨਾਲ ਇਹ ਨਹੀਂ ਖਤਮ ਹੋਣੀ, ਇਹ ਸਾਰਿਆਂ ਦੇ ਸਹਿਯੋਗ ਨਾਲ ਹੋਣੀ ਹੈ। ਉਹ ਕਿਹਨਾਂ ਦੇ ਸਹਿਯੋਗ ਨਾਲ? ਤੁਹਾਡੇ ਭੈਣ ਭਰਾਵਾਂ ਦੇ ਸਹਿਯੋਗ ਨਾਲ। ਜਿਸ ਤਰ੍ਹਾਂ ਜਿਹੜਾ ਬੱਚਾ ਭੀਖ ਮੰਗ ਰਿਹਾ, ਤੁਸੀਂ ਉਸ ਬੱਚੇ ਨੂੰ ਭੀਖ ਨਹੀਂ ਦਿੰਦੇ, ਨਾ ਹੀ ਕੁਛ ਖਾਣ ਨੂੰ ਦਿੰਦੇ ਹੋ, ਉਹਨੂੰ ਪੁੱਛਦੇ ਹੋ ਕਿ ਬੇਟਾ ਤੂੰ ਸਕੂਲ ਜਾਂਦਾ ਕਿ ਨਹੀਂ ਜਾਂਦਾ, ਤੂੰ ਕਿੱਥੇ ਰਹਿੰਦਾ। ਜੇਕਰ ਤੁਹਾਨੂੰ ਉਹ ਬੱਚਾ ਦੱਸਦਾ ਕਿ ਮੈਂ ਫਲਾਣੀ ਜਗ੍ਹਾ ਤੇ ਰਹਿੰਦਾ, ਮੈਂ ਸਕੂਲ ਨਹੀਂ ਜਾ ਰਿਹਾ, ਤੁਸੀਂ 1098 ਤੇ ਕੰਪਲੇਂਟ ਕਰੋ, ਉਹ ਸਾਡੇ ਕੋਲ ਆਏਗੀ, ਸਾਡੇ ਜਿਹੜੇ ਟੀਮ ਮੈਂਬਰ ਨੇ ਉਸ ਬੱਚੇ ਨੂੰ ਸਕੂਲੇ ਦਾਖਲ ਕਰਵਾਉਣਗੇ। ਮੈਂ ਬਾਬਾ ਜੀ ਦੇ ਵਿਆਹ ਤੇ ਤੁਹਾਨੂੰ ਸਾਰਿਆਂ ਨੂੰ ਫਿਰ ਬਹੁਤ ਬਹੁਤ ਵਧਾਈ ਦਿੰਦਾ ਤੇ ਸਾਡਾ ਸਾਥ ਦੇਵੋ, ਭੀਖ ਮੁਕਤ ਪੰਜਾਬ ਕਰੋ, ਭੀਖ ਮੁਕਤ ਗੁਰਦਾਸਪੁਰ ਜ਼ਿਲ੍ਹਾ ਕਰੋ। Thank you ਜੀ।